ਕਿ ਇੰਗਲੈਂਡ ਦੀ ਜਿਹੜੀ ਫੇਰੀ ਹੈ ਉਹ ਇੱਕ ਖਾਸ ਪ੍ਰੋਗਰਾਮ ਦੇ ਤਹਿਤ ਕੀਤੀ ਜਾ ਰਹੀ ਹੈ ਤੇ ਕਰਾਈ ਜਾ ਰਹੀ ਹੈ। ਜਿਹੜੇ ਦੋਸ਼ ਲਾਏ ਗਏ ਗਿਆਨੀ ਹਰਪ੍ਰੀਤ ਸਿੰਘ ਨੇ, ਮਨਘੜਤ ਸੀ, ਫਜ਼ੂਲ ਸੀ, ਬੇ ਬੇਹੂਦਾ ਸੀ। ਇਹੋ ਜਿਹੇ ਦੋਸ਼ ਤਾਂ ਕਿਸੇ ਤੇ ਵੀ ਲਾਏ ਜਾ ਸਕਦੇ ਆ। ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰ੍ਹਾਂ ਲਾਹਿਆ ਗਿਆ, ਉਹ ਇੱਕ ਸਾਰੀ ਰਹਿਤ ਮਰਿਆਦਾ ਦਾ ਕਤਲ ਕੀਤਾ ਗਿਆ। ਜਿਹੜੀ ਇਨਕੁਆਇਰੀ ਇਹਨਾਂ ਦੇ ਖਿਲਾਫ ਹੋਈ ਗਿਆਨੀ ਹਰਪ੍ਰੀਤ ਸਿੰਘ ਦੀ, ਉਹਦਾ ਫੈਸਲਾ ਵੀ ਪਹਿਲਾਂ ਹੀ ਲਿਖਿਆ ਹੋਇਆ ਸੀ। ਸੁਖਬੀਰ ਸਿੰਘ ਬਾਦਲ ਲਿਖਾ ਕੇ ਭੇਜ ਦਿੰਦਾ, ਉਸ ਤੇ ਉਹ ਮੋਹਰ ਲਾ ਦਿੰਦੇ। ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਆ ਸ਼ਬਦ ਬੋਲੇ ਕਿ ਜੀ ਇਹ ਨੈਤਿਕ ਅਧਿਕਾਰ ਖੋ ਬੈਠੇ ਆ ਅਕਾਲੀ ਨੇਤਾ ਸਿੱਖ ਕੌਮ ਦੀ ਅਗਵਾਈ ਕਰਨ, ਇਹੀ ਉਹਨਾਂ ਨੂੰ ਸੇਵਾ ਮੁਕਤ ਕਰਨ ਦਾ ਮੁੱਖ ਕਾਰਨ ਬਣਿਆ।
ਜੀ ਹਾਂਜੀ,
ਅਕਾਲ ਤਖਤ ਦੇ ਹੁਕਮਨਾਮੇ ਨੂੰ ਸਿਵਾਏ ਫੋਟੋਆਂ ਖਿਚਾਉਣ ਤੋਂ ਕਿ ਅਸੀਂ ਬਰਛਾ ਫੜੀ ਬੈਠੇ ਹਾਂ, ਇਹਦੇ ਨਾਲ ਇਹ ਸਿੱਖ ਕੌਮ ਦੇ ਵਿੱਚ ਆਪਣੀ ਜਿਹੜੀ ਗਵਾਚੀ ਹੋਈ ਸਾਖ ਸੀ ਉਹਨੂੰ ਬਹਾਲ ਕਰ ਰਹੇ ਸੀ।
ਤੁਸੀਂ ਦੇਖ ਰਹੇ ਹੋ Nirpakh Post. Nirpakh Post ਤੇ ਅੱਜ ਆਪਣੇ ਨਾਲ ਜਿਹੜੀ ਸ਼ਖਸੀਅਤ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ, ਉਹ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਮੇਰੀ ਮੁਰਾਦ ਹੈ ਸਰਦਾਰ ਰਾਜਦੇਵ ਸਿੰਘ ਖਾਲਸਾ ਜੀ। ਸੋ ਮੌਜੂਦਾ ਹਾਲਾਤ ਜਿਹੜੇ ਸਿੱਖ ਕੌਮ ਦੇ ਆ, ਉਹਨਾਂ ਬਾਰੇ ਆਪਾਂ ਕਰਦੇ ਹਾਂ ਗੱਲਬਾਤ। ਤਾਜ਼ਾ ਸਥਿਤੀ ਹੈ, ਜਿਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾਇਆ ਗਿਆ ਤੇ ਹੋਰ ਜਿਹੜੇ ਤਾਜ਼ਾ ਹਾਲਾਤ ਬਣੇ ਹੋਏ ਆ, ਉਹਨਾਂ ਦੇ ਉੱਪਰ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਸਰਦਾਰ ਜੀ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਪਹਿਲਾਂ ਆਪਾਂ ਗੱਲ ਕਰ ਲਈਏ ਤਾਂ ਬੜੀ ਚਰਚਾ ਦੇ ਵਿੱਚ ਹੈ ਜਥੇਦਾਰ ਹਰਪ੍ਰੀਤ ਸਿੰਘ। ਹਰ ਜਥੇਦਾਰ ਹਰਪ੍ਰੀਤ ਸਿੰਘ ਨੂੰ ਪਹਿਲਾਂ ਹੀ ਲੱਗਦਾ ਸੀਗਾ ਵੀ ਦੋ ਵਾਲੇ ਫੈਸਲਿਆਂ ਤੋਂ ਬਾਅਦ ਲੱਗਦਾ ਸੀ ਵੀ ਕੋਈ ਇਸ ਤਰ੍ਹਾਂ ਦਾ ਭਾਣਾ ਵਾਪਰੂ ਗਈ, ਉਹਨਾਂ ਨੂੰ ਸ਼ਾਇਦ ਜਥੇਦਾਰੀ ਹੈ ਜਿਹੜੀ ਜਾ ਸਕਦੀ ਹੈ। ਉਹਨਾਂ ਦੀ ਮੁਅੱਤਲੀ ਕਰੀ ਗਈ, ਮੁਅੱਤਲੀ ਤੋਂ ਬਾਅਦ ਆਖਰ ਉਹਨਾਂ ਨੂੰ ਦੀ ਛੁੱਟੀ ਹੈ ਜਿਹੜੀ ਕਰ ਦਿੱਤੀ ਗਈ। ਕੀ ਸੋਚਦੇ ਹੋ ਜਿਹੜਾ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਇਹ ਵਾਪਰ ਰਿਹਾ ਹੈਗਾ?
ਦੇਖੋ, ਦੋ ਦਸੰਬਰ ਨੂੰ ਮੈਂ ਪਹਿਲਾਂ ਹੀ ਇਹ ਅਨੁਮਾਨ ਲਾ ਲਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਬਹੁਤੀ ਦੇਰ ਜਿਹੜੀ ਹੈ ਉਹ ਤਖਤ ਦਮਦਮਾ ਸਾਹਿਬ ਦੀ ਸੇਵਾ ਨਹੀਂ ਕਰ ਸਕਣਗੇ। ਅਕਾਲ ਤਖਤ ਸਾਹਿਬ ਦੀ ਸੇਵਾ ਤਾਂ ਉਹਨਾਂ ਤੋਂ ਪਹਿਲਾਂ ਹੀ ਵਾਪਸ ਲੈ ਲਈ ਗਈ ਸੀ, ਪਰੰਤੂ ਗਿਆਨੀ ਰਘਵੀਰ ਸਿੰਘ ਨੇ ਬੜਾ ਸਖਤ ਸਟੈਂਡ ਲਿਆ ਸੀ। ਉਹਨਾਂ ਨੇ ਸਟੈਂਡ ਇਹ ਲਿਆ ਸੀ ਕਿ ਜੇ ਕਿਸੇ ਤਖਤ ਦੇ ਜਥੇਦਾਰ ਸਾਹਿਬ ਦੀ ਕੋਈ ਇਨਕੁਆਇਰੀ ਕਰਨੀ ਹੈ ਤਾਂ ਉਹ ਸਿਰਫ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਆ ਜਾਂ ਜਥੇਦਾਰ ਸਾਹਿਬ ਸਿੰਘ ਸਾਹਿਬਾਨ ਕਰ ਸਕਦੇ ਆ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹ ਇਨਕੁਆਇਰੀ ਕਰਨ ਦਾ ਕੋਈ ਹੱਕ ਨਹੀਂ ਹੈ। ਉਹਨਾਂ ਨੇ ਵਾਰੀ-ਵਾਰੀ ਇਹ ਕਿਹਾ ਸੀ। ਪਰੰਤੂ ਉਹ ਜਿਹੜੇ ਸੀ ਜਦੋਂ ਇੰਗਲੈਂਡ ਹੈਦਰਾਬਾਦ ਤੋਂ ਉਹ ਇੱਥੇ ਪਹੁੰਚੇ ਆਪਣਾ ਤੇ ਹਵਾਈ ਅੱਡੇ ਤੇ, ਤੇ ਫਿਰ ਉਸ ਤੋਂ ਬਾਅਦ ਟਿਕਟ ਲੈ ਕੇ ਉਹਨਾਂ ਨੂੰ ਇੰਗਲੈਂਡ ਭੇਜ ਦਿੱਤਾ ਗਿਆ। ਉਹ ਇੰਗਲੈਂਡ ਜਿਹੜਾ ਸੀ ਉਹ ਬਿਨਾਂ ਮਤਲਬ ਭੇਜਿਆ ਗਿਆ ਸੀ, ਨਾ ਤਾਂ ਉੱਥੇ ਕੋਈ ਉਤਸਵ ਸੀ, ਨਾ ਕੋਈ ਪ੍ਰੋਗਰਾਮ ਸੀ, ਨਾ ਕੋਈ ਅੰਮ੍ਰਿਤ ਛਕਾਊ ਜਿਹੜੀ ਸੀ ਜੀ ਉਹ ਕੋਈ ਉੱਥੇ ਲਹਿਰ ਚੱਲ ਰਹੀ ਸੀ, ਨਾ ਕੋਈ ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ ਕੋਈ ਉੱਥੇ ਵਿਸ਼ਾ ਸੀ, ਨਾ ਕੋਈ ਹੋਰ ਪ੍ਰੋਗਰਾਮ ਸੀ। ਉਹ ਇਸੇ ਲਈ ਭੇਜਿਆ ਗਿਆ ਸੀ ਕਿ ਕਿਸੇ ਤਰੀਕੇ ਨਾਲ ਇਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਫੈਸਲੇ ਲਿੱਤੇ ਜਾਣਗੇ। ਤੇ ਉਹ ਜਿਹੜੀ ਅਠਾਈ ਤਰੀਕ ਦੀ ਮੀਟਿੰਗ ਸੀ ਉਹ ਮੁਲਤਵੀ ਕਰ ਦਿੱਤੀ ਗਈ ਸੀ। ਤੇ ਉਹ ਤੋਂ ਬਾਅਦ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਇੰਗਲੈਂਡ ਦੀ ਜਿਹੜੀ ਫੇਰੀ ਹੈ ਉਹ ਇੱਕ ਖਾਸ ਪ੍ਰੋਗਰਾਮ ਦੇ ਤਹਿਤ ਕੀਤੀ ਜਾ ਰਹੀ ਹੈ ਤੇ ਕਰਾਈ ਜਾ ਰਹੀ ਹੈ। ਤੇ ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਜਥੇਦਾਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਦੇ ਨੂੰ, ਵੀ ਜੇ ਤੁਸੀਂ ਫਿਰ ਰੜਿੱਕਾ ਸਿੰਘ ਬਣੇ ਤਾਂ ਤੁਹਾਨੂੰ ਜਿਹੜਾ ਹੈ ਤੁਹਾਨੂੰ ਵੀ ਫਾਰਗ ਕਰ ਦਿੱਤਾ ਜਾਊ, ਤੁਹਾਡੀਆਂ ਸੇਵਾਵਾਂ ਵੀ ਖਤਮ ਕਰ ਦਿੱਤੀਆਂ ਜਾਣਗੀਆਂ ਤੇ ਖਤਮ ਹੁਣ ਵੀ ਕਰੀਆਂ ਜਾਣਗੀਆਂ। ਪਰੰਤੂ ਉਹਨਾਂ ਨੂੰ ਇੱਕ ਭਰੋਸਾ ਦੇ ਦਿੱਤਾ ਗਿਆ ਵੀ ਤੁਹਾਡੀਆਂ ਸੇਵਾਵਾਂ ਖਤਮ ਨਹੀਂ ਕੀਤੀਆਂ ਜਾਣਗੀਆਂ ਤੇ ਤੁਸੀਂ ਜਾਓ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਤੋਂ ਕੀ ਲੈਣਾ। ਤੇ ਜਿਹੜੇ ਦੋਸ਼ ਲਾਏ ਗਏ ਗਿਆਨੀ ਹਰਪ੍ਰੀਤ ਸਿੰਘ ਨੇ, ਮਨ ਘੜਤ ਸੀ, ਫਜ਼ੂਲ ਸੀ, ਬੇ ਬੇਹੂਦਾ ਸੀ। ਇਹੋ ਜਿਹੇ ਦੋਸ਼ ਤਾਂ ਕਿਸੇ ਤੇ ਵੀ ਲਾਏ ਜਾ ਸਕਦੇ ਆ। ਕੋਈ ਰਿਸ਼ਤੇਦਾਰੀ ਵਿੱਚੋਂ ਇੱਕ ਇੱਕ ਬੰਦਾ ਕੋਈ ਖਿਲਾਫ ਹੁੰਦਾ, ਹੋਰ ਹੁੰਦਾ, ਉਹ ਆ ਕੇ ਇਹੋ ਜਿਹਾ ਬਿਆਨ ਦੇਣ ਨੂੰ ਅੱਜ ਸਾਰੇ ਤਿਆਰ ਹੀ ਹੁੰਦੇ ਆ। ਕੋਈ ਨੈਤਿਕਤਾ ਦਾ ਬੜਾ ਬੋਲਬਾਲਾ ਨਹੀਂ ਹੈਗਾ ਵੀ ਕੋਈ ਬਿਆਨ ਦੇਣ ਲੱਗਿਆ ਕੋਈ ਇਸ ਗੱਲ ਦੇ ਵਿੱਚ ਸੋਚੂਗਾ ਵੀ ਮੈਂ ਬਿਆਨ ਦੇਣਾ, ਇਹ ਕੋਈ ਬੜੀ ਵੱਡੀ ਗੱਲ ਨਹੀਂ ਸੀ। ਸੋ ਇਹ ਗਿਣੀ ਮਿੱਥੀ ਸਾਜ਼ਿਸ਼ ਸੀ ਕਿ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ਉਹਨਾਂ ਦੇ ਜਦੋਂ ਇਹ ਵਿਰਸਾ ਸਿੰਘ ਵਲਟੋਹਾ ਦੇ ਨਾਲ ਗੱਲਬਾਤ ਹੋਈ ਸੀ, ਉਸ ਸਮੇਂ ਜਿਹੜੀ ਵੀਡੀਓ ਸੀ ਉਹ ਸਾਰੀ ਨਹੀਂ ਕਿਤੇ ਰਿਲੀਜ਼ ਕਰੀ ਜਾਂਦੀ ਸੀ, ਉਹਦੇ ਕਲਿੱਪ ਰਿਲੀਜ਼ ਕਰੇ ਜਾਂਦੇ ਸੀ। ਉਹ ਕਲਿੱਪ ਉਹ ਹਿੱਸਾ ਰਿਲੀਜ਼ ਕਰਿਆ ਜਾਂਦਾ ਸੀ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸੀ ਜੇ ਕੁਛ ਜਿਹੜੀਆਂ ਖਾਸ ਗੱਲਾਂ, ਤਿੱਖੀਆਂ ਗੱਲਾਂ ਦੇ ਤਿੱਖੇ ਸਵਾਲ ਪੁੱਛਦੇ ਸੀ ਤੇ ਉਹਨਾਂ ਦੇ ਤਿੱਖੇ ਜਵਾਬ ਹੁੰਦੇ ਸੀ। ਉਹ ਗੱਲਾਂ ਜਿਹੜੀਆਂ ਸੀਗੀਆਂ, ਉਹ ਕਲਿੱਪ ਜਿਹੜੇ ਸੁਣਾਏ ਜਾ ਰਹੇ ਸੀ, ਉਹਨਾਂ ਨੂੰ ਸੁਣਾਉਣ ਦਾ ਜਿਹੜਾ ਸੀ ਉਹ ਮਤਲਬ ਇਹ ਸੀ। ਸੋ ਇਹ ਜਿਹੜੀ ਹੈ ਪਹਿਲੀ ਵਾਰੀ ਨਹੀਂ ਹੋਈ, ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ, ਜਥੇਦਾਰ ਰਣਜੀਤ ਸਿੰਘ, ਇਹ ਸਾਰੇ ਜਾਣੇ ਜਿਹੜੇ ਇਸੇ ਤਰ੍ਹਾਂ ਹੀ ਜਿਹੜੇ ਆ ਉਹ ਬਾਹਰ ਬਾਹਰ ਹੁੰਦੇ ਰਹੇ। ਤੇ ਉਸੇ ਲਾਈਨ ਦੇ ਵਿੱਚ ਜਿਹੜੇ ਹੈ ਹੁਣ ਇਹ ਗਿਆਨੀ ਹਰਪ੍ਰੀਤ ਸਿੰਘ ਆ ਗਏ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਇਹਨਾਂ ਨੇ ਮੇਰੇ ਸਿਰ 'ਚ ਸਵਾਹ ਪਾਉਣੀ ਹੈ। ਉਹਨਾਂ ਦਾ ਬਿਆਨ ਸੀ ਕਿ ਮੈਨੂੰ ਪਤਾ ਹੈ ਸਵਾਹ ਪਾਉਣਗੇ, ਇਹਨਾਂ ਨੂੰ ਸਵਾਹ ਪਾ ਲੈਣ ਦਿਓ, ਮੈਨੂੰ ਫਾਰਗ ਕਰ ਦੇਣ ਦਿਓ, ਫਿਰ ਮੈਂ ਸਾਰੀ ਸਿੱਖ ਪੰਥ ਨੂੰ, ਕੌਮ ਨੂੰ, ਇਹ ਖਾਲਸਾ ਪੰਥ ਨੂੰ ਮੈਂ ਸੁਚੇਤ ਕਰੂੰਗਾ, ਜਾਗਰਤੀ ਲਹਿਰ ਚਲਾਊਂਗਾ ਤੇ ਮੈਂ ਜਾਗਰਤੀ ਲਹਿਰ ਦੇ ਵਿੱਚ ਜਿਹੜਾ ਹੈਗਾ ਉਹ ਮੈਂ ਇਹਨਾਂ ਨੂੰ ਦੱਸੂੰਗਾ ਤੇ ਫਿਰ ਇਹਨਾਂ ਨੂੰ ਦੇਖੂੰਗਾ। ਹੁਣ ਉਹ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ, ਹੁਣ ਉਸ ਤੇ ਪਹਿਰਾ ਦੇਣ ਦੀ ਲੋੜ ਹੈ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰ੍ਹਾਂ ਲਾਹਿਆ ਗਿਆ, ਉਹ ਇੱਕ ਸਾਰੀ ਰਹਿਤ ਮਰਿਆਦਾ ਦਾ ਕਤਲ ਕੀਤਾ ਗਿਆ, ਉਹ ਸਾਰੇ ਜਿਹੜੇ ਹੈ ਨੈਤਿਕਤਾ ਦਾ ਵੀ ਕਤਲ ਕੀਤਾ ਗਿਆ, ਉਹ ਖਾਲਸਾ ਪੰਥ ਦੀ ਜਿਹੜੀ ਹੈ ਰੋਹ ਰੀਤਾਂ ਦਾ, ਰੂਹ ਤੇ ਰਵਾ ਦਾ ਵੀ ਕਤਲ ਕੀਤਾ ਗਿਆ। ਔਰ ਉਹ ਕੀਤਾ ਕਿਹਨੇ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਇਨਕੁਆਇਰੀ ਕਮੇਟੀ ਬਿਠਾ ਕੇ ਤੇ ਉਹਦੀ ਅੰਤਰਿਮ ਕਮੇਟੀ, ਉਹ ਗਿਆਰਾਂ ਮੈਂਬਰੀ ਜਿਹੜੀ ਕਮੇਟੀ ਹੈ ਉਹ ਫੈਸਲੇ ਲੈਂਦੀ ਹੈ। ਉਹ ਫੈਸਲਾ ਕੋਈ ਫੈਸਲਾ ਨਹੀਂ ਹੁੰਦਾ, ਫੈਸਲੇ ਪਹਿਲਾਂ ਹੀ ਲਿਖੇ ਹੁੰਦੇ ਆ, ਪਹਿਲਾਂ ਹੀ ਲਿੱਤੇ ਹੁੰਦੇ ਆ। ਜਿਹੜੀ ਇਨਕੁਆਇਰੀ ਇਹਨਾਂ ਦੇ ਖਿਲਾਫ ਹੋਈ ਗਿਆਨੀ ਹਰਪ੍ਰੀਤ ਸਿੰਘ ਦੇ ਉਹਦਾ ਫੈਸਲਾ ਵੀ ਪਹਿਲਾਂ ਹੀ ਲਿਖਿਆ ਹੋਇਆ ਸੀ, ਕੋਈ ਇਨਕੁਆਇਰੀ ਹੋਈ ਓ ਨਹੀਂ ਹੈ ਉਸ ਮਸਲੇ ਤੇ। ਬਿਨਾਂ ਇਨਕੁਆਇਰੀ ਤੋਂ ਅੰਤਰਮ ਕਮੇਟੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਅੱਗੇ ਲੱਗੀ ਹੈ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਲਿਖਾ ਕੇ ਭੇਜ ਦਿੰਦਾ, ਉਸ ਤੇ ਉਹ ਮੋਹਰ ਲਾ ਦਿੰਦੇ ਹੈ। ਪਰੰਤੂ ਗੱਲ ਇਸ ਦੇ ਵਿੱਚ ਇਹ ਹੈ ਕਿ ਆਪਾਂ ਕੁਛ ਕਹੀ ਜਾਈਏ, ਕਿੰਨਾ ਬਾਦਲ ਦਲ ਦੀ ਆਲੋਚਨਾ ਕਰਦੇ ਰਹੀਏ ਤੇ ਬਾਦਲ ਦਲ ਦੀ ਆਲੋਚਨਾ ਕਰਕੇ ਆਪਾਂ ਸਿੱਖੀ ਦਾ ਜਿਹੜਾ ਢੰਡੋਰਾ ਪਿੱਟਦੇ ਰਹੀਏ, ਪਰੰਤੂ ਜਿਹੜੇ ਬਾਦਲ ਦੇ ਖਿਲਾਫ ਸਿੱਖ ਸੰਸਥਾਵਾਂ ਨੇ, ਸਿੱਖ ਜਥੇਬੰਦੀਆਂ ਨੇ ਜਾਂ ਅਕਾਲੀ ਦਲ ਨੇ, ਇਹ ਉਨਤਾਈ ਦਾ ਸ਼ਿਕਾਰ ਨੇ ਜਿਸ ਉਨਤਾਈ ਦਾ ਬਾਦਲ ਦਲ ਸ਼ਿਕਾਰ ਹੈ। ਉੱਥੇ ਵੀ ਉਹਨਾਂ ਲੋਕਾਂ ਨੂੰ ਮੋਹਰੀ ਬਣਾਇਆ ਜਾਂਦਾ ਹੈ ਜਿਹੜੇ ਪੰਥ ਦੀ ਪੈਰਵਾਈ ਨਾ ਕਰਨ, ਬਲਕਿ ਇੱਕ ਬੰਦੇ ਦੀ ਪੈਰਵਾਈ ਕਰਨ, ਵਫਾਦਾਰੀ ਕਰਨ। ਇੱਕ ਬੰਦੇ ਦੀ ਵਫਾਦਾਰੀ ਕਰਨ ਵਾਲੇ ਨੂੰ, ਅਸਲੀ ਵਫਾਦਾਰੀ ਕਰਨ ਵਾਲੇ ਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਜਿਹੜਾ ਚਮਚਾਗਿਰੀ ਕਰਦਾ ਠੇਠ ਪੰਜਾਬੀ 'ਚ ਜਾਂ ਚਾਪਲੂਸੀ ਕਰਦਾ ਤੇ ਜਾਅਲੀ ਜਿਹੜੀ ਹੈਗੀ ਹੈ ਉਹ ਵਫਾਦਾਰੀ ਕਰਦਾ, ਜਾਅਲੀ ਵਫਾਦਾਰੀ ਜਿਹੜੀ ਦਿਖਾਵੇ ਦੀ ਵਫਾਦਾਰੀ ਹੁੰਦੀ ਹੈ, ਉਸ ਬੰਦੇ ਨੂੰ ਮੂਹਰੇ ਲਿਆ ਜਾਂਦਾ ਹੈ। ਸੋ ਅੱਜ ਉਹ ਸਿੱਖ ਕੌਮ ਤੇ ਕਿੰਨਾ ਕੁ ਅਸਰ ਹੋਊਗਾ ਇਸ ਗੱਲ ਦਾ ਬਈ ਜੀ ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਤਾ ਤਾਂ ਬਹੁਤ ਵੱਡਾ ਅਸਰ ਹੈ। ਪਰੰਤੂ ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਮੈਂ ਦਾਅਵੇ ਨਾਲ ਕਹਿਣਾ ਇਹ ਗੱਲ ਸੌ ਪਰਸੈਂਟ, ਜੇ ਅੱਜ ਵੀ ਚੋਣ ਹੁੰਦੀ ਹੈ ਤਾਂ ਜਿਹੜਾ ਇਹ ਬਾਦਲ ਦਲ ਦਾ ਕੈਡਰ ਹੈ, ਵੱਡਾ ਕੈਡਰ ਹੈ, ਜਿਸ ਢੰਗ ਨਾਲ ਵੋਟਾਂ ਬਣਾਈਆਂ ਗਈਆਂ ਨੇ, ਜਿਨ੍ਹਾਂ ਦੀਆਂ ਵੋਟਾਂ ਬਣਾਈਆਂ ਗਈਆਂ ਨੇ, ਉਹ ਬਹੁਤ ਗਿਣਤੀ ਅੱਜ ਵੀ ਇਹ ਦੂਜਿਆਂ ਨਾਲੋਂ ਮਜ਼ਬੂਤ ਨੇ। ਜੇ ਅੱਜ ਦੀ ਚੋਣ ਹੁੰਦੀ ਹੈ ਤਾਂ ਫੇਰ ਆ ਜਾਣਗੇ। ਉਹ ਜਿਹੜੇ ਆਲੋਚਨਾ ਕਰਦੇ ਨੇ ਉਹ ਸਿਰਫ ਆਲੋਚਨਾ ਲਈ ਆਲੋਚਨਾ ਕਰਦੇ ਨੇ, ਲੋਕਾਂ ਦਾ ਉਹਨਾਂ ਤੇ ਵੀ ਵਿਸ਼ਵਾਸ ਨਹੀਂ ਹੈ। ਉਹ ਨਾ ਕੋਈ ਸਾਂਝਾ ਫਰੰਟ ਬਣਾ ਸਕਦੇ ਆ, ਨਾ ਬਾਦਲ ਦਲ ਦਾ ਮੁਕਾਬਲਾ ਕਰ ਸਕਦੇ ਆ। ਉਹ ਸਿਰਫ ਆਲੋਚਨਾ ਤੱਕ ਸੀਮਿਤ ਰਹਿੰਦੇ ਆ। ਆਲੋਚਨਾ ਜਿਹੜੀ ਹੁੰਦੀ ਹੈ ਕਿਸੇ ਦੀ ਹਮਾਇਤ ਕਰਨ ਨਾਲੋਂ ਸੌਖੀ ਹੁੰਦੀ ਹੈ ਕਿ ਆਲੋਚਨਾ ਕੀਤੀ ਜਾਵੇ ਕਿਸੇ ਦੀ, ਤੇ ਆਲੋਚਨਾ ਦਾ ਬੜਾ ਫਿਰ ਆਪਦਾ ਪੱਖ ਜਿਹੜਾ ਹੈ ਉਹ ਸਾਫ਼ ਹੈ। ਜੇ ਹੁਣ ਆਪਦਾ ਪੱਖ ਸਾਫ਼ ਨਹੀਂ ਹੈ ਤਾਂ ਉਹ ਪੰਥ ਨੂੰ ਕੀ ਦੇ ਦੇਣਗੇ? ਸੋ ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਕਿੰਨੀ ਜਿਹੜੀ ਹੈ ਉਹਨਾਂ ਨੂੰ ਲਾਹੇ ਜਾਣ ਦੀ, ਉਹਨਾਂ ਨੂੰ ਲਾਂਭੇ ਕਰਨ ਦੀ, ਸੇਵਾ ਮੁਕਤ ਕਰਨ ਦੀ ਕਿੰਨੀ ਵੀ ਆਲੋਚਨਾ ਕੀਤੀ ਜਾਵੇ, ਜਿੰਨਾ ਚਿਰ ਗਿਆਨੀ ਜੀ ਆਪ ਮੈਦਾਨ 'ਚ ਆ ਕੇ ਸਿੱਖ ਪੰਥ ਨੂੰ ਜਾਗਰੂਕ ਨਹੀਂ ਕਰਦੇ। ਪਰੰਤੂ ਉਹਨਾਂ ਨੇ ਇੱਕ ਹੁਣ ਬਿਆਨ ਦਿੱਤਾ, ਅੱਜ ਉਹਨਾਂ ਨੇ ਬਿਆਨ ਦਿੱਤਾ ਵੀ ਮੈਂ ਨਾ ਕੋਈ ਪਾਰਟੀ ਬਣਾਊਂਗਾ, ਨਾ ਮੈਂ ਕੋਈ ਚੋਣ ਲੜੂੰਗਾ। ਚਲੋ ਬਹੁਤ ਵਧੀਆ ਗੱਲ ਹੈ। ਪਾਰਟੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਨਹੀਂ ਬਣਾਈ ਸੀ। ਸੰਤ ਭਿੰਡਰਾਂ ਵਾਲੇ ਦੁਨੀਆ ਰਹੇ ਨਾ ਰਹੇ, ਉਹਨਾਂ ਦਾ ਨਾਂ ਤਾਂ ਹਮੇਸ਼ਾ ਰਹੂਗਾ, ਹਮੇਸ਼ਾ ਅਮਰ ਰਹੂਗਾ। ਇਹੋ ਜਿਹੀ ਸ਼ਖਸੀਅਤ ਕਦੇ ਮਿਲਦੀ ਨਹੀਂ ਹੁੰਦੀ। ਪਾਰਟੀ ਨਹੀਂ ਬਣਾਈ ਉਹਨਾਂ ਨੇ, ਚੋਣ ਨਹੀਂ ਲੜੀ, ਪਰ ਜਾਗਰਤੀ ਤਾਂ ਉਹਨਾਂ ਨੇ ਬਹੁਤ ਵੱਡੀ ਲਿਆਤੀ ਸੀ। ਸਿੱਖ ਕੌਮ ਨੂੰ ਜਾਗਰਤ ਕਰਤਾ, ਇੱਕ ਸਿੱਖ ਕੌਮ ਜਿਹੜੀ ਆ ਉਹ ਦੁਨੀਆ ਦੇ ਨਕਸ਼ੇ ਤੇ ਲਿਆਤੀ ਸਿੱਖ ਪੰਥ ਦੀ, ਤੇ ਉਹਨਾਂ ਨੇ ਇਮਾਨਦਾਰੀ, ਨੈਤਿਕਤਾ ਤੇ ਸਿੱਖੀ ਦੀ ਰਹਿਤ ਮਰਿਆਦਾ ਨੂੰ ਦੁਨੀਆ ਦੇ ਜਿਹੜਾ ਸੀਗਾ ਉਹ ਨਕਸ਼ੇ ਤੇ ਲਿਆ ਕੇ ਖੜਾ ਕੀਤਾ। ਪਰੰਤੂ ਜੇ ਹੁਣ ਗਿਆਨੀ ਹਰਪ੍ਰੀਤ ਸਿੰਘ ਵੀ ਉਹੀ ਜਿਹੜੇ ਹੈ, ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਮੁਕਾਬਲਾ ਤਾਂ ਕੋਈ ਨਹੀਂ ਕਰ ਸਕਦਾ, ਨਾ ਸਦੀਆਂ ਤੱਕ ਕੋਈ ਆਵੇ ਵੀ ਉਹਨਾਂ ਦੇ ਬਰਾਬਰ ਬਣ ਜੂ। ਜੇ ਉਹਨਾਂ ਤੋਂ ਸੇਧ ਲੈ ਕੇ ਉਹੋ ਜਿਹਾ ਪ੍ਰਚਾਰ ਕੀਤਾ ਜਾਂਦਾ ਹੈ, ਜਾਗਰਤੀ ਲਿਆਂਦੀ ਜਾਂਦੀ ਹੈ, ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਰੂਹ ਤੇ ਰਵਾ ਤੋਂ ਜਿਹੜਾ ਹੈਗਾ ਉਹ ਸੇਧ ਲੈ ਕੇ, ਤਾਂ ਉਹ ਬੜਾ ਵੱਡਾ ਯੋਗਦਾਨ ਹੋਊ ਗਿਆਨੀ ਹਰਪ੍ਰੀਤ ਸਿੰਘ ਦਾ। ਜੇ ਉਹ ਕੌਮ ਨੂੰ ਸੁਨੇਹਾ ਦਿੰਦੇ, ਉਹ ਨਾ ਚੋਣ ਲੜਨ, ਨਾ ਕੋਈ ਅਕਾਲੀ ਦਲ ਬਣਾਉਣ, ਨਾ ਕਿਸੇ ਦੀ ਪ੍ਰਧਾਨਗੀ ਕਰਨ, ਪਰੰਤੂ ਜੇ ਉਹ ਕਰਦੇ ਆ ਸਾਰਾ ਕੁਛ ਤਾਂ ਉਹਨਾਂ ਦਾ ਇਤਿਹਾਸ ਦੇ ਵਿੱਚ ਬੜਾ ਵੱਡਾ ਨਾਂ ਹੋ ਜੂ। ਸੰਤ ਜਰਨੈਲ ਸਿੰਘ ਵਰਗਾ ਨਾਂ ਨਹੀਂ ਕਿਸੇ ਦਾ ਹੋ ਸਕਦਾ, ਮੈਂ ਫੇਰ ਉਹੀ ਦੁਹਰਾਉਣੀ ਚਾਹੁੰਦਾ, ਪਰੰਤੂ ਉਹਨਾਂ ਦਾ ਸਿੱਖ ਪੰਥ ਦੇ ਇਤਿਹਾਸ ਵਿੱਚ ਬੜਾ ਵੱਡਾ ਨਾਂ ਹੋ।
ਜੀ ਬਿਲਕੁਲ, ਜਿਸ ਤਰ੍ਹਾਂ ਦਾ ਹੁਣ ਇਹ ਵਰਤਾਰਾ ਹੋਇਆ ਹੈਗਾ ਜੀ, ਉਹਦੇ ਵਿੱਚ ਜਿਹੜੇ ਅਕਾਲ ਤਖਤ ਸਾਹਿਬ ਦੇ ਫੈਸਲੇ ਨੇ ਦੋ ਤਰੀਕ ਵਾਲੇ, ਜਿਹਦੇ ਵਿੱਚ ਅਕਾਲ ਤਖਤ ਸਾਹਿਬ ਦਾ ਸਪਸ਼ਟ ਆਦੇਸ਼ ਸੀਗਾ ਵੀ ਜਿਹੜੀ ਇਹ ਲੀਡਰਸ਼ਿਪ ਹੈਗੀ ਇਹ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਤੇ ਆਹ ਸੱਤ ਮੈਂਬਰੀ ਕਮੇਟੀ ਨਵੀਂ ਭਰਤੀ ਕਰੂਗੀ। ਹੁਣ ਨਾ ਤਾਂ ਉਹ ਸੱਤ ਮੈਂਬਰੀ ਕਮੇਟੀ ਦੀ ਗੱਲ ਮੰਨੀ ਗਈ ਆ, ਭਰਤੀ ਤਕਰੀਬਨ ਹੋ ਗਈ, ਉਹਦੀ ਹਜੇ ਇੱਕ ਮੀਟਿੰਗ ਹੋਈ ਆ, ਅਗਲੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਭਰਤੀ ਹੈ ਜਿਹੜੀ ਉਹਨਾਂ ਨੇ ਕੰਪਲੀਟ ਕਰ ਲੈਣੀ ਆ ਆਪਦੀ, ਲੱਗਦਾ ਇਸ ਤਰ੍ਹਾਂ ਦੇ। ਦੂਸਰੇ ਪਾਸੇ ਜਿਵੇਂ ਤੁਸੀਂ ਕਿਹਾ ਵੀ ਇੱਕ ਜਥੇਦਾਰ ਨੂੰ ਬਾਹਰ ਭੇਜ ਕੇ ਉਹਨਾਂ ਨੇ ਉਲਟਾ ਇੱਕ ਜਥੇਦਾਰ ਆ ਜਿਹੜਾ ਉਹਨੂੰ ਫਾਰਗ ਕਰਤਾ ਹੈਗਾ, ਤੇ ਹੁਣ ਇਹਨੂੰ ਕਿਵੇਂ ਲੈਂਦੇ ਹੋ ਤੁਸੀਂ ਵੀ ਜਿਹੜੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ ਜਾਂ ਜਿਹੜੀ ਉਹ ਭਰਤੀ ਕਮੇਟੀ ਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਕਿੱਥੇ ਖੜੇ ਨੇ, ਕਿੱਥੇ ਸਟੈਂਡ ਕਰਦੇ ਆ ਫਿਰ?
ਦੇਖੋ, ਗੱਲ ਹੈ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਆ ਸ਼ਬਦ ਬੋਲੇ ਕਿ ਜੀ ਇਹ ਨੈਤਿਕ ਅਧਿਕਾਰ ਖੋ ਬੈਠੇ ਆ ਅਕਾਲੀ ਨੇਤਾ ਸਿੱਖ ਕੌਮ ਦੀ ਅਗਵਾਈ ਕਰਨ, ਇਹੀ ਉਹਨਾਂ ਨੂੰ ਸੇਵਾ ਮੁਕਤ ਕਰਨ ਦਾ ਮੁੱਖ ਕਾਰਨ ਬਣਿਆ।
ਜੀ ਹਾਂਜੀ ਹੂੰ
ਇਹ ਗਿਆਨੀ ਹਰਪ੍ਰੀਤ ਸਿੰਘ ਨੇ ਪੜ੍ਹ ਕੇ ਸੁਣਾਇਆ, ਜਿਹੜਾ ਹੁਕਮਨਾਮਾ ਤਾਂ ਦੇਖੋ ਸਾਰਿਆਂ ਦਾ ਸੀ ਉਹ ਗਿਆਨੀ ਰਘਬੀਰ ਸਿੰਘ ਦੀ ਜਿਹੜੀ ਅਗਵਾਈ ਦੇ ਵਿੱਚ ਹੋਇਆ, ਪਰੰਤੂ ਉਹ ਪੜ੍ਹ ਕੇ ਇਹਨਾਂ ਨੇ ਸੁਣਾਇਆ।
ਹੂੰ ਜੀ,
ਜਿਹੜੇ ਇਹ ਸ਼ਬਦ ਕਹੇ, ਇਹ ਸ਼ਬਦ ਜਿਹੜਾ ਹੈਗਾ ਉਹਨਾਂ ਨੂੰ ਸੇਵਾ ਮੁਕਤੀ ਤੇ ਲੈ ਕੇ ਆਏ, ਕਿਉਂਕਿ ਇਹ ਸ਼ਬਦ ਉਹਨਾਂ ਨੂੰ ਐਸੇ ਚੁਭੇ, ਐਸੇ ਖਤਮ ਹੋਏ ਕਿ ਉਹ ਕਹਿੰਦੇ ਅਸੀਂ ਅਗਵਾਈ ਕਰਨ ਲਈ ਤਾਂ ਇਹ ਜਿਹੜੀ ਹੈ ਜਿਹੀ ਜੀ ਸਜ਼ਾ ਜਿਹੀ ਜੀ ਵੀ ਹੈ ਉਹ ਤਾਂ ਹੀ ਭੁਗਤ ਰਹੇ ਹਾਂ ਕਿ ਅਸੀਂ ਅਗਵਾਈ ਕਰਾਂਗੇ। ਜੇ ਅਸੀਂ ਅਗਵਾਈ ਨਹੀਂ ਕਰਨੀ ਨੈਤਿਕ ਢੰਗ ਤਾਂ ਫਿਰ ਤਾਂ ਸਾਨੂੰ ਇੱਥੇ ਜਿਹੜਾ ਹੈਗਾ ਉਹ ਸਜ਼ਾ ਭੁਗਤਣ ਦੀ ਵੀ ਲੋੜ ਨਹੀਂ, ਬਰਛਾ ਫੜ ਕੇ ਬੈਠਣ ਦੀ ਵੀ ਲੋੜ ਨਹੀਂ, ਭਾਂਡੇ ਸਾਫ਼ ਕਰਨ ਦੀ ਵੀ ਲੋੜ ਨਹੀਂ, ਜੋੜਿਆਂ ਦੀ ਸੇਵਾ ਕਰਨ ਦੀ ਵੀ ਲੋੜ ਨਹੀਂ, ਉਹ ਸੇਵਾ ਹੀ ਤਾਂ ਕਰ ਰਹੇ ਆ। ਉਦਾਂ ਹੀ ਨਿਸ਼ਚਾ ਹੋ ਗਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਹੁਣ ਉਹ ਜਾਣਗੇ। ਤੇ ਜਿਹੜੇ ਜਿੱਥੋਂ ਤੱਕ ਅਕਾਲ ਤਖਤ ਸਾਹਿਬ ਦੀ ਇਹ ਮਰਿਆਦਾ ਸੀ, ਸ਼ਾਨ ਸੀ, ਮੈਂ ਜਥੇਦਾਰ ਸਾਹਿਬ ਦੇ ਬਾਰੇ ਵਿੱਚ, ਗਿਆਨੀ ਰਘਬੀਰ ਸਿੰਘ ਬਾਰੇ ਜਾਂ ਹੋਰ ਜਥੇਦਾਰ ਸਾਹਿਬਾਨ ਦੇ ਬਾਰੇ ਵੀ ਕੋਈ ਗਲਤ ਸ਼ਬਦ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਕੌਮ ਦੇ ਜਥੇਦਾਰ ਨੇ ਬੜੀ ਸਤਿਕਾਰਯੋਗ ਹਸਤੀ ਹੁੰਦੀ ਹੈ, ਪਰੰਤੂ ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਾਨ ਸੀ ਉਹਨਾਂ ਨੂੰ ਤਾਂ ਇਹਨਾਂ ਨੇ ਖਤਮ ਕਰਤਾ। ਇਹ ਦੇਖੋ, ਇਹਨਾਂ ਨੇ ਰਹਿਤ ਮਰਿਆਦਾ ਦਾ ਵੀ ਕਤਲ ਕਰਿਆ, ਰੂਹ ਤੇ ਰਵਾ ਦਾ ਵੀ ਕਤਲ ਕਰਿਆ, ਸਿੱਖ ਮਰਿਆਦਾ ਦਾ। ਇਹਨਾਂ ਨੇ ਅਕਾਲ ਤਖਤ ਸਾਹਿਬ ਤਾਂ ਜਿਹੜੇ ਕਿਹਾ ਜਾਂਦਾ ਕਿ ਅਕਾਲ ਤਖਤ ਜਿਹੜਾ ਹੈ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਉਹ ਜਿਹੜਾ ਨਾਅਰਾ ਉੱਥੋਂ ਲਾਇਆ ਜਾਂਦਾ ਉਹ ਨਾਅਰਾ ਖਤਮ ਹੀ ਕਰਤਾ ਇਹਨਾਂ ਦੇ। ਕਿ ਜਿਸ ਢੰਗ ਨਾਲ ਅਕਾਲ ਤਖਤ ਦੇ ਹੁਕਮ ਬਦਲੇ ਜਾਂਦੇ ਆ, ਫਸੀਲ ਤੇ ਕੀਤੇ ਹੋਏ ਸੱਤ ਮੈਂਬਰੀ ਕਮੇਟੀ ਦਾ ਐਲਾਨ ਕੀਤਾ, ਉਹ ਸੱਤ ਮੈਂਬਰੀ ਕਮੇਟੀ ਤੋਂ ਬਿਨਾਂ ਭਰਤੀ ਸ਼ੁਰੂ ਕਰਤੀ।
ਗਿਆਨੀ ਰਘਬੀਰ ਸਿੰਘ ਨੇ ਕੋਈ ਸਟੈਂਡ ਨਹੀਂ ਲਿਆ। ਪਿੱਛੇ ਉਹਦੀ ਮੀਟਿੰਗ ਬੁਲਾਈ ਧਾਮੀ ਸਾਹਿਬ ਨੇ, ਉਸ ਮੀਟਿੰਗ ਦੇ ਵਿੱਚ ਗਿਆਰਾਂ ਤਰੀਕ ਰੱਖੀ ਗਈ ਵੀ ਭੁੰਦੜ ਸਾਹਿਬ ਨੂੰ ਬੁਲਾਇਆ ਜਾਊ, ਸਰਦਾਰ ਬਲਵਿੰਦਰ ਸਿੰਘ ਭੁੰਦੜ ਨੂੰ, ਉਹ ਦੱਸਣਗੇ ਵੀ ਭਰਤੀ ਕੈਂਸਲ ਭਰਤੀ ਕੈਂਸਲ ਕਰਦੇ ਹੋ ਕਿ ਨਹੀਂ ਕਰਦੇ। ਉਹ ਤਾਂ ਹੁਣ ਕੈਂਸਲ ਕਰਨ ਦਾ ਤਾਂ ਕੋਈ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਉਹ ਜਿਹੜੇ ਮੈਂਬਰ ਨੇ ਉਹ ਕੁਛ ਕਰੀ ਜਾਣ, ਇਹਨਾਂ ਨੇ ਜਿਹੜੀ ਆ ਅਕਾਲ ਤਖਤ ਦੇ ਹੁਕਮ ਨੂੰ ਰੋਲ ਕੇ ਰੱਖਤਾ। ਔਰ ਉਹ ਸਿੱਧਾ ਜਿਹੜਾ ਉਹ ਹੁਕਮ ਹੈ, ਉਹਦੀ ਇਹ ਨਹੀਂ ਹੈ ਵੀ ਕੋਈ ਜਿਹੜੀ ਹੈ ਬੁਰਕਾ ਪਾ ਕੇ ਜਿਹੜੀ ਹੈ ਕੋਈ ਉਸ ਦੀ ਅਵਗਿਆ ਕਰੀ ਹੋਵੇ, ਉਹ ਸਿੱਧੀ ਅਵਗਿਆ ਕਰੀ ਹੈ। ਸੋ ਭੱਜਦੇ ਜਿਹੜੀ ਭਰਤੀ ਹੈ ਤੇ ਇੱਕ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਨੇ ਮੁੜ ਕੇ ਅਕਾਲੀ ਦਲ ਦਾ ਪ੍ਰਧਾਨ ਬਣ ਜਾਣਾ ਤੇ ਭੁੰਦੜ ਸਾਹਿਬ ਜਿਹੜੇ ਨੇ ਉਹ ਰਿਟਾਇਰ ਹੋ ਜਾਣਗੇ, ਉਹ ਵੀ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਹੈ। ਸੋ ਅਕਾਲ ਤਖਤ ਦੇ ਹੁਕਮਨਾਮੇ ਨੂੰ ਸਿਵਾਏ ਫੋਟੋਆਂ ਖਿਚਾਉਣ ਤੋਂ ਕਿ ਅਸੀਂ ਬਰਛਾ ਫੜੀ ਬੈਠੇ ਹਾਂ ਤੇ ਉਸ ਤੋਂ ਬਾਅਦ ਅਸੀਂ ਆ ਭਾਂਡਿਆਂ ਦੀ ਸੇਵਾ ਕਰ ਰਹੇ ਹਾਂ, ਅਸੀਂ ਜੋੜੇ ਸਾਫ਼ ਕਰਨ ਦੀ ਸੇਵਾ ਕਰ ਰਹੇ ਹਾਂ, ਇਹਦੇ ਨਾਲ ਇਹ ਸਿੱਖ ਕੌਮ ਦੇ ਵਿੱਚ ਆਪਣੀ ਜਿਹੜੀ ਗਵਾਚੀ ਹੋਈ ਸਾਖ ਸੀ ਉਹਨੂੰ ਬਹਾਲ ਕਰ ਰਹੇ ਸੀ। ਇਹਨਾਂ ਦੇ ਮੁਤਾਬਕ ਉਹ ਬਹਾਲ ਹੋ ਗਈ। ਬਾਕੀ ਹੁਕਮ ਜਿਹੜੇ ਸੀ ਜੇ ਆ ਕਿ ਰਹਿਤ ਮਰਿਆਦਾ ਦਾ ਹੁਕਮ ਹੈ ਜੀ, ਉਸ ਦੇ ਵਿੱਚ ਇਹ ਨੈਤਿਕ ਤੌਰ ਤੇ ਜਿਹੜੇ ਹੈਗੇ ਆ ਇਹ ਨਹੀਂ ਵੀ ਅਗਵਾਈ ਕਰ ਸਕਦੇ। ਉਹ ਤਾਂ ਪਹਿਲੇ ਦਿਨ ਰੋਲ ਤੇ ਸੀ, ਸੱਤ ਮੈਂਬਰੀ ਕਮੇਟੀ ਵੀ ਰੋਲ ਤੇ ਸੀ ਤੇ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਗਿਆਰਾਂ ਨੂੰ ਮੀਟਿੰਗ ਬੁਲਾਈ ਸੀ, ਉਹ ਵੀ ਬਡੂੰਗਰ ਸਾਹਿਬ ਨੇ ਜਿਹੜੇ ਬਾਦਲ ਸਾਹਿਬ ਦੇ ਨਾਲ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਜੀ ਉਹ ਕੈਂਸਲ ਹੋ ਗਈ। ਕੈਂਸਲ ਤਾਂ ਹੋ ਗਈ ਕਿਉਂਕਿ ਜਿਹੜਾ ਸੀਗਾ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਸੀ ਤੇ ਉਹਦਾ ਫੈਸਲਾ ਕਰਨਾ ਸੀ। ਉਹ ਮਸਲਾ ਤਾਂ ਫਿਰ ਫੈਸਲਾ ਕਰਨਾ ਸੀ, ਉਹ ਤਾਂ ਸ਼੍ਰੋਮਣੀ ਕਮੇਟੀ ਨੇ ਕਰਨਾ ਸੀ, ਨਾ ਕਰਨਾ ਸੀ। ਮੀਟਿੰਗ ਕਿਉਂ ਕੈਂਸਲ ਹੋ ਗਈ ਜਿਹੜੀ ਗਿਆਰਾਂ ਤਰੀਕ ਦੀ ਬੁਲਾਈ ਹੋਈ ਸੀ? ਉਹ ਗਿਣੀ ਮਿੱਥੀ ਸਾਜ਼ਿਸ਼ ਸੀ। ਇਹ ਸਾਰਾ ਕੁਝ ਸਮਾਪਤ ਹੋ ਗਿਆ ਤੇ ਹੁਣ ਫੇਰ ਉਸੇ ਜਿਹੜੀ ਹੈ ਉਹ ਉਸੇ ਸ਼ਕਲ ਦੇ ਵਿੱਚ ਜਿਹੜਾ ਬਾਦਲ ਦਲ ਦਾ ਅਕਾਲੀ ਦਲ ਹੈ, ਜਿਹਨੂੰ ਇਹ ਅਕਾਲੀ ਦਲ ਕਹਿੰਦੇ ਆ, ਉਹ ਜਿਹੜਾ ਹੈਗਾ ਉਹ ਫੇਰ ਲੋਕਾਂ ਦੇ ਵਿੱਚ ਆਊਗਾ, ਸਿੱਖ ਸੰਗਤ ਦੇ ਵਿੱਚ ਆਊਗਾ ਤੇ ਸਿੱਖ ਸੰਗਤ ਨੇ ਕਦੇ ਉਸ ਦਾ ਕਾਇਲ ਨਹੀਂ ਹੋਣਾ। ਪਰੰਤੂ ਮੈਂ ਨਾਲ ਇਹ ਕਹਿਣਾ ਕਿ ਹੋਰ ਵੀ ਜਿਹੜੇ ਅਕਾਲੀ ਦਲ ਹੈ, ਜਿਹੜੀ ਸੰਗਤ ਉਹਨਾਂ ਦੇ ਪਿੱਛੇ ਵੀ ਨਹੀਂ ਹੈ, ਕਿਸੇ ਕੋਲੇ ਕੋਈ ਨੀਤੀ ਨਹੀਂ ਹੈ ਵੀ ਹੋਰ ਜਿਹੜੇ ਅਕਾਲੀ ਦਲ ਨੇ ਹੁਣ ਉਹਨਾਂ ਨੂੰ ਮੰਨ ਲੈਣਗੇ ਉਹ। ਜਿਸ ਤਰ੍ਹਾਂ ਅਕਾਲੀ ਦਲ ਹੁਣ ਚੱਲ ਰਹੇ ਨੇ, ਸੰਗਤ ਕਿਸੇ ਨੂੰ ਅਸਲ ਅਕਾਲੀ ਦਲ ਪ੍ਰਵਾਨ ਕਰਨ ਦੇ ਲਈ ਤਿਆਰ ਨਹੀਂ ਹੈ। ਸੋ ਇਹ ਜਿਹੜਾ ਹੈਗਾ ਗੁਰੂ ਲਾਧੋ ਰੇ ਦੀ ਗੱਲ ਹੈ, ਉਹ ਗੁਰੂ ਅਜੇ ਲੱਭਿਆ ਹੀ ਨਹੀਂ ਇਹਨਾਂ ਨੂੰ ਅਜੇ ਨੇਤਾ ਜਿਹੜਾ ਹੈ।
ਨਹੀਂ, ਉੱਥੇ ਹੀ ਉੱਥੇ ਹੀ ਮੈਂ ਲਿਆਉਣਾ ਚਾਹੁੰਦਾ ਸੀ ਵੀ ਮਤਲਬ ਜਿਹੜਾ ਆਗੂ ਲੱਭਣ ਦੀ ਗੱਲ ਕਰਦੇ ਹਾਂ ਆਪਾਂ, ਆਗੂ ਕੀ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਆ, ਕੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਇਸ ਸਟੇਜ ਤੇ ਕੋਈ ਆਗੂ ਦਾ ਰੋਲ ਨਿਭਾ ਸਕਦੇ ਆ?
ਬਿਲਕੁਲ ਨਿਭਾ ਸਕਦੇ ਆ ਜੀ, ਬਿਲਕੁਲ ਨਿਭਾ ਸਕਦੇ ਆ। ਮੈਂ ਪਹਿਲਾਂ ਹੀ ਕਿਹਾ ਕਿ ਜਿਹੜਾ ਹੈਗਾ ਜੇ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਮਹਾਨ ਜਿਹੜਾ ਜੀਵਨ ਹੈ, ਉਹਨਾਂ ਦੀ ਕਥਨੀ ਕਹਿਣੀ ਤੇ ਉਹਨਾਂ ਦੇ ਇਤਿਹਾਸ ਤੋਂ ਸੇਧ ਲੈਂਦੇ ਆ, ਉਹਨਾਂ ਦੀ ਰੂਹ ਤੇ ਰਵਾ ਤੋਂ ਸੇਧ ਲੈਂਦੇ ਆ, ਉਹ ਸਾਰੇ ਪੰਜਾਬ 'ਚ, ਸਾਰੇ ਭਾਰਤ ਵਰਸ਼, ਸਾਰੇ ਦੁਨੀਆ 'ਚ ਛਾ ਜਾਂਦੇ ਆ ਤੇ ਅਸਲ ਸੰਦੇਸ਼ ਦੱਸਦੇ ਆ। ਇਹਨਾਂ ਦੀਆਂ ਜਿਹੜੀਆਂ ਪੋਲਾਂ ਖੋਲ੍ਹੀਆਂ ਨਹੀਂ ਗਈਆਂ ਉਹਦੇ ਬਾਰੇ ਦੱਸਦੇ ਆ, ਤਾਂ ਨਿਸ਼ਚਿਤ ਤੌਰ ਤੇ ਉਹ ਨਿਸ਼ਚਿਤ ਤੌਰ ਤੇ ਰੋਲ ਨਿਭਾ ਸਕਦੇ ਆ। ਅੱਛਾ, ਜੇ ਹੁਣ ਇਹ ਕਿਹਾ ਜਾਂਦਾ ਬਈ ਉਹ ਮੈਂ ਪ੍ਰਧਾਨ ਨਹੀਂ ਬਣੂੰਗਾ, ਮੈਂ ਚੋਣ ਨਹੀਂ ਲੜੂੰਗਾ, ਜੈ ਪ੍ਰਕਾਸ਼ ਨਾਰਾਇਣ ਨੇ ਜਦੋਂ ਇਹ ਕਾਂਗਰਸ ਦੀ ਇੰਨੇ ਸਾਲਾਂ ਦੀ ਚੱਲਦੀ ਹੋਈ ਜਿਹੜੀ ਸੀ ਜੀ ਇਹ ਤੋੜਤਾ ਸੀ ਕਿਲ੍ਹਾ, ਤੇ ਉਦੋਂ ਸਾਰੀਆਂ ਪਾਰਟੀਆਂ ਭੰਡ ਹੋ ਗਈਆਂ ਸੀ। ਉਹਨਾਂ ਨੇ ਜਨਤਾ ਪਾਰਟੀ ਬਣਾ ਲਈ ਸੀ, ਉਹਦੇ ਵਿੱਚ ਸੋਸ਼ਲਿਸਟ ਪਾਰਟੀ ਵੀ ਸੀ, ਉਹਦੇ 'ਚ ਜਿਹੜੀ ਸੀ ਇਹ ਦੂਸਰੀ ਸਮਾਜਵਾਦੀ ਪਾਰਟੀ ਵੀ ਸੀ, ਉਹਦੇ 'ਚ ਜਿਹੜੀ ਭਾਰਤੀ ਜਨਸੰਘ ਸੀ। ਦੇਖੋ, ਜਨਸੰਘ ਜਿਹੜੀ ਹੈ ਉਹ ਇੱਕ ਕੱਟੜਵਾਦੀ ਸੀ, ਉਹ ਵੀ ਉਹਨਾਂ ਨੇ ਪਾਰਟੀ ਭੰਗ ਕਰਤੀ ਸੀ। ਇੰਨੀ ਵੱਡੀ ਪਾਰਟੀ ਜੈ ਨਰਾਇਣ ਦੇ ਜਿਹੜੇ ਸੀ ਉਹ ਜੈ ਪ੍ਰਕਾਸ਼ ਦੇ ਜੇ ਪ੍ਰਭਾਵ ਥੱਲੇ ਕਰਤੀ, ਉਹਨਾਂ ਦੀ ਮਰਾਰਜੀ ਡਸਾਈ ਦੀ ਅਗਵਾਈ ਮੰਨ ਲਈ ਤੇ ਫਿਰ ਉਹਨਾਂ ਦੀ ਸਰਕਾਰ ਲਿਆਤੀ ਸੀ। ਤਾਂ ਜੇ ਇਹ ਨਹੀਂ ਵੀ ਚੋਣ ਲੜਨਗੇ, ਨਹੀਂ ਵੀ ਪਾਰਟੀ ਬਣਾਉਣਗੇ, ਜੈ ਪ੍ਰਕਾਸ਼ ਵਰਗੀ ਤਾਂ ਭੂਮਿਕਾ ਨਿਭਾਈ ਸਕਦੇ ਆ। ਉਹ ਸਿੱਖਾਂ ਦੇ ਵਿੱਚ ਏਕਤਾ ਵੀ ਹੋ ਜੂ, ਸਿੱਖਾਂ ਵਿੱਚ ਵੀ ਹੋਰ ਹੋ ਜੂ। ਜੈ ਪ੍ਰਕਾਸ਼ ਦੀ ਜਿਹੜੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ, ਜਿਹੜੀ ਉਸ ਉਸ ਸਮੇਂ ਇਨਕਲਾਬ ਲਿਆਂਦਾ ਸੀ, ਉਹ ਫਿਰ ਜੈ ਪ੍ਰਕਾਸ਼ ਵੀ ਨਾ ਰਿਹਾ, ਉਹ ਇਨਕਲਾਬ ਵੀ ਨਾ ਰਿਹਾ। ਢਾਈ ਪੌਣੇ ਤਿੰਨ ਸਾਲ ਤਾਂ ਉਹ ਚੱਲਦਾ ਰਿਹਾ। ਜਿਹੜਾ ਉਹ ਇਨਕਲਾਬ ਸੀ ਉਹ ਲਿਆ ਸਕਦੇ ਆ, ਅਗਵਾਈ ਕਰਨ ਦੇ ਯੋਗ ਹੈ, ਅਗਵਾਈ ਲਈ ਉਹ ਕਾਇਮ ਰਹਿਣ, ਹੁਣ ਚੁੱਪ ਨਾ ਬੈਠਣ। ਜਿਸ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਚੁੱਪ ਬਹਿ ਗਏ, ਹਾਲਾਂਕਿ ਉਹ ਬੜੇ ਵਿਦਵਾਨ ਨੇ, ਬੜੀਆਂ ਡਿਗਰੀਆਂ ਨੇ, ਹੁਣ ਇਹਨਾਂ ਕੋਲੇ ਵੀ ਡਿਗਰੀਆਂ ਨੇ, ਬਹੁਤ ਵਿਦਵਾਨ ਨੇ, ਸਿੱਖੀ ਦੇ ਇਤਿਹਾਸ ਬਾਰੇ ਜਾਣਦੇ ਆ, ਰਹਿਤ ਮਰਿਆਦਾ ਬਾਰੇ ਜਾਣਦੇ ਆ, ਬਾਣੀ ਬਾਰੇ ਜਾਣਦੇ ਆ, ਬਾਣੇ ਬਾਰੇ ਜਾਣਦੇ ਆ। ਇਹਨਾਂ ਵਰਗਾ ਵਿਦਵਾਨ ਕੋਈ ਹੋ ਨਹੀਂ ਸਕਦਾ। ਬਸ ਇਹ ਇੱਕ ਜਿਹੜੀ ਹੁੰਦੀ ਹੈ, ਇਹ ਬੰਦੇ ਦੇ ਵਿੱਚ ਇਹ ਹੁੰਦੀ ਹੈ ਕਿ ਉਸ ਦੇ ਵਿੱਚ ਇਹ ਯੋਗਤਾ ਤਾਂ ਹੈਗੀ ਹੈ, ਪਰੰਤੂ ਅਜੇ ਉਹ ਕਹਿੰਦੇ ਹੁੰਦੇ ਆ ਵੀ ਡੋਡੇ ਭਾਰ ਝੱਲਦੇ ਆ। ਜੇ ਹੁਣ ਇਹਨਾਂ ਦੇ ਡੋਡੇ ਭਾਰ ਝੱਲਦੇ ਆ, ਬਈ ਇਹ ਫਿਰਨ ਨੂੰ ਤਿਆਰ ਨੇ, ਸਾਰੇ ਕਰਨ ਨੂੰ ਤਿਆਰ ਨੇ, ਔਰ ਮੇਰਾ ਖਿਆਲ ਹੈ ਵੀ ਝੱਲਦੇ ਹੋਣਗੇ ਤੇ ਇਹ ਸ਼ੁਰੂ ਕਰਨ ਤੇ ਹਰ ਹਾਲਤ ਵਿੱਚ ਕਾਮਯਾਬ ਹੋਣਗੇ।
ਜੀ। ਸੋ ਵਾਕਈ ਬੜਾ ਵੱਡਾ ਸਵਾਲ, ਬੜਾ ਵੱਡਾ ਚੈਲੰਜ ਹੈ ਇੱਕ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸਾਹਮਣੇ, ਜਿਹੜੀ ਕਿ ਕੌਮ ਦੀ ਜ਼ਰੂਰਤ ਵੀ ਹੈ। ਜਿਸ ਤਰ੍ਹਾਂ ਰਾਜਦੇਵ ਸਿੰਘ ਖਾਲਸਾ ਜੀ ਨੇ ਕਿਹਾ, ਜੇ ਅੱਜ ਉਹ ਕੋਈ ਤਰੱਦਦ ਕਰਦੇ ਆ ਕੌਮ ਨੂੰ ਇਕੱਠਾ ਕਰਨ ਦਾ, ਕੌਮ ਨੂੰ ਦੇ ਅੱਗੇ ਲੱਗਦੇ ਆ, ਤਾਂ ਉਹਨਾਂ ਨੂੰ ਵੱਡੀ ਸਫਲਤਾ ਵੀ ਮਿਲ ਸਕਦੀ ਹੈ ਔਰ ਉਹਦੇ ਨਾਲ ਕੌਮ ਦਾ ਵੀ ਭਲਾ ਹੋ ਸਕਦਾ। ਸੋ ਅੱਜ ਦੇ ਲਈ ਇੰਨਾ ਹੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਹੁਤ ਬਹੁਤ ਮਿਹਰਬਾਨੀ ਜੀ।